ਇੱਥੇ ਇੱਕ ਬਾਬਾ ਜੀ ਪਹੁੰਚੇ ਨੇ। ਦੱਸ ਦਈਏ ਕਿ ਇਹਨਾਂ ਦੀ ਇੱਕ ਤਾਂ ਲੱਤ ਹੈ ਨਹੀਂਗੀ ਔਰ ਨੰਬਰ 2 ਤੇ ਇਹ ਗੱਲ ਹੈ ਕਿ ਕਿਸਾਨਾਂ ਦੀ ਹਮਾਇਤ ਕਰਨ ਦੇ ਲਈ ਸਪੈਸ਼ਲ ਸਾਈਕਲ ਦੇ ਉੱਪਰ ਗੁਰਦਾਸਪੁਰ ਤੋਂ ਆਏ ਨੇ। ਤਾਂ ਗੱਲਬਾਤ ਕਰ ਲੈਂਦੇ ਆ। ਜਿਸ ਤਰੀਕੇ ਮੈਂ ਦੱਸਿਆ ਜੀ, ਇੱਕ ਤਾਂ ਤੁਹਾਡਾ ਲੱਤ ਜਿਸ ਤਰੀਕੇ ਹੈ ਨਹੀਂਗੀ ਤੇ ਨੰਬਰ 2 ਤੁਸੀਂ ਗੁਰਦਾਸਪੁਰ ਤੋਂ ਸਾਈਕਲ ਤੇ ਪਹੁੰਚੇ ਹੋ।
ਹਾਂਜੀ, ਮੈਂ ਗੁਰਦਾਸਪੁਰੋਂ ਆਇਆ ਜੀ।
ਅੱਛਾ ਜੀ। ਬਾਬਾ ਜੀ, ਕੀ ਮਨ ਦੇ ਵਿੱਚ ਅਜਿਹਾ ਖਿਆਲ ਆਇਆ ਜਿਹੜਾ ਤੁਸੀਂ ਸਾਈਕਲ ਦੇ ਉੱਪਰ ਇੱਥੇ ਪਹੁੰਚ ਗਏ?
ਇਹੋ ਵੇਖਣ ਦੇ ਜੀ, ਅੱਗੇ ਵੀ ਸਾਡੇ ਕਿਸਾਨ ਦੇ ਪਿੱਛੇ ਆਉਣਾ ਚਾਹੀਦਾ ਜੀ। ਹਾਂਜੀ, ਜਦੋਂ ਮੈਨੂੰ ਅੱਗੇ ਅਟੈਕ ਹੋਇਆ ਨਾ, ਪਤਾ ਨਹੀਂ ਲੱਗਾ। ਅੱਗੇ ਜਦੋਂ ਦਿੱਲੀ ਅੱਗੇ ਵੀ ਗਿਆ, ਮੈਨੂੰ ਕੋਈ ਨਹੀਂ ਗਿਆ। ਹੁਣ ਮਰ ਜਾ ਕੂੰਡਿਆ, ਪਹਿਲਾਂ ਕੋਈ ਨਹੀਂ ਗਿਆ ਪਹਿਲਾਂ। ਹਾਂਜੀ ਹਾਂਜੀ।
ਅੱਛਾ, ਤੁਸੀਂ ਦਿੱਲੀ ਵੀ ਗਏ ਸੀਗੇ?
ਆ ਦਿੱਲੀ ਮੈਂ ਦੋ ਵਾਰਾਂ ਗਿਆ ਜੀ।
ਉੱਥੇ ਕੋਈ ਦਿੱਕਤ ਆਈ ਸੀ?
ਪਹਿਲਾਂ 7 ਦਿਨ ਗਿਆ ਹਾਂ, ਰਾਤ ਰਿਹਾ ਹਾਂ। ਜਦੋਂ ਮੈਂ ਤਿੰਨਾਂ ਦਿਨਾਂ ਦੇ ਵਿੱਚ ਫੇਰ ਤੁਰ ਕੇ ਰਾਤ ਦਿਨੇ ਮੈਂ ਸਿੱਧਾ ਫਿਰ ਆਪਣੇ ਗੁਰਦਾਸਪੁਰ ਚਲ ਗਿਆ ਹਾਂ ਜੀ।
ਅੱਛਾ ਜੀ।
ਹਾਂਜੀ ਹਾਂਜੀ। ਫਿਰ ਕੋਈ ਨਹੀਂ ਲੱਗੇ ਮੈਨੂੰ ਲੋਕੀ ਆਂਦੇ ਨਾਲ ਆਉਣਾ, ਕੋਈ ਨਹੀਂ ਆਇਆ। ਮੈਂ ਫਿਰ ਕੱਲਾ ਹੀ ਫੇਰ ਆ ਗਿਆ ਹਾਂ। ਫਿਰ 7 ਦਿਨ ਫੇਰ ਆਇਆ ਹਾਂ। ਲੋਹੜੀ ਲਾਗੇ ਫਿਰ ਤੁਰ ਕੇ ਲੋਹੜੀ ਦਾ ਦਿਨ ਲੈ ਕੇ ਫਿਰ ਸਿੱਧਾ ਹੀ ਚਲ ਗਿਆ ਹਾਂ।
ਅੱਛਾ, ਇਹ ਦੱਸੋ ਤੁਸੀਂ ਸਾਈਕਲ ਤੇ ਕਿਉਂ ਆਏ ਹੋ? ਇੰਨੀਆਂ ਟਰਾਲੀਆਂ ਆਈਆਂ ਨੇ ਉਧਰਲੀ ਸਾਈਡ ਤੋਂ ਤਾਂ ਇਸ ਵਾਰੀ।
ਟਰਾਲੀ ਤੇ ਜੀ ਨਹੀਂ ਕਰਦਾ, ਆਪਣੇ ਜਾਣਾ ਚਾਹੀਦਾ। ਟਰਾਲੀਆਂ ਇਹ ਫੇਰ ਬੱਸ ਫੇਰ ਚੱਲ ਜਾਣੀ ਹੈ ਤੇ ਮੈਂ ਫੇਰ ਤੁਰ ਕੇ ਰਹਿਣਾ ਵਾ। ਮੈਂ ਉੱਥੇ ਆਉਣਾ, ਮੈਂ ਸਾਈਕਲ ਤੇ ਆਉਣਾ ਜੀ।
ਤੁਸੀਂ ਆਪਦੇ ਹਿਸਾਬ ਨਾਲ ਚੱਲਣਾ ਚਾਹੁੰਦੇ ਹੋ ਕਿ ਜਦੋਂ ਵਾਪਸ ਲੋੜ ਪਵੇ ਜਾਣ ਦੀ ਤਾਂ ਵਾਪਸ ਚੱਲ ਜਾਓ।
ਕੋਈ ਗੱਲ ਨਹੀਂ, ਮੈਂ ਆਪਣੇ ਸਾਈਕਲ ਤੇ ਜਾਣਾ ਚਾਹੀਦਾ। ਹਰ 50-60 ਕਿਲੋ ਭਾਰ ਚੁੱਕ ਕੇ ਜਿੱਥੇ ਮਰਜ਼ੀ ਲੈ ਜਾਵਾਂਗਾ, ਗੱਲ ਹੀ ਕੋਈ ਨਹੀਂ। ਹਾਂਜੀ।
ਅੱਛਾ, ਇਹ ਦੱਸੋ ਜੀ, ਤਾਂ ਕਿੰਨੇ ਦਿਨਾਂ ਤੋਂ ਤੁਸੀਂ ਇੱਥੇ ਆਏ ਹੋਏ ਸ਼ੰਭੂ ਬਾਰਡਰ ਦੇ ਉੱਪਰ?
ਇਸੇ ਕਰਕੇ ਆਇਆ ਹਾਂ ਜਦੋਂ ਕਹਿੰਦੇ ਵੀ ਦਿੱਲੀ ਚੱਲੇ ਨੇ।
ਅੱਛਾ ਜੀ, 13 ਤਰੀਕ ਤੋਂ।
ਹਾਂਜੀ ਹਾਂਜੀ। ਮੈਂ ਸਿੱਧਾ ਮੈਂ ਦਿੱਲੀ ਚੱਲਾਂਗੇ, ਉਹ ਇੱਥੇ ਪਤਾ ਲੱਗਾ ਬਾਰਡਰ ਲਾਗੇ, ਮੈਂ ਸਾਈਡ ਵੇਖ ਕੇ ਆਇਆ ਜੀ। ਪਹਿਲਾਂ ਲੱਗਾ ਬਹਿਣ, ਜਦੋਂ ਬਾਰਡਰ ਕਰਕੇ ਮੈਂ ਮਗਰ ਸਿੱਧਾ ਹੀ ਤੁਰ ਗਿਆ, ਉਸ ਵੇਲੇ ਲਾਗੇ ਆ ਗਿਆ, ਮਗਰ ਉਸ ਵੇਲੇ ਆ ਗਿਆ ਜੀ, ਆ ਗਿਆ ਜੀ।
ਅੱਛਾ, ਫਿਰ ਹੁਣ ਜਿਸ ਤਰੀਕੇ ਅੱਗੇ ਤਾਂ ਰੋਕ ਆ, ਅੱਗੇ ਤਾਂ ਜਾਣ ਨਹੀਂ ਦਿੱਤਾ ਜਾ ਰਿਹਾ, ਤੁਸੀਂ ਕਿੰਨੇ ਦਿਨਾਂ ਤੱਕ ਇੱਥੇ ਰਹੋਗੇ ਜਾਂ ਤੁਹਾਡਾ ਕੀ ਪਲਾਨ ਹੈ ਅੱਗੇ ਦਾ?
ਇੱਥੇ ਮੈਂ ਅੱਗੇ ਵੀ ਬੜੇ ਵੇਲਾ ਮੈਂ ਉਦਾਂ ਦਾ ਮੈਂ ਕਿਹੜਾ ਰੋਜ਼ ਦਾ ਚਾਰ ਪੰਜ ਵਾਰਾ ਫਿਰ ਤੁਰ ਕੇ ਆਉਣਾ ਇੱਥੋਂ ਜੀ। ਹਾਂਜੀ, ਅੱਗੇ ਰੋਜ਼ ਚਾਰ ਪੰਜ ਵਾਰਾ ਫਿਰ ਤੁਰ ਕੇ ਜਾਣਾ ਜੀ। ਕਦੀ ਇੱਧਰੋਂ ਜਾਣਾ, ਕਦੀ ਉਹ ਦੂਜੇ ਬੰਨੇ ਜਾਣਾ ਵਾ, ਦੋਵੇਂ ਬੰਨੇ ਹੋ ਕੇ ਜਾਈਦਾ ਜੀ। ਜਿਵੇਂ ਪਹਿਲਾਂ ਹੁਣ ਇੱਧਰੋਂ ਜਾਣਾ ਵਾ, ਉੱਧਰ ਫਿਰ ਪਰਲੇ ਬੰਨੇ ਉੱਧਰ ਚੱਲ ਜਾਣਾ ਵਾ, ਦੂਜਾ ਫਿਰ ਇੱਧਰੋਂ ਆ ਜਾਣਾ ਵਾ, ਚਾਰ ਚੁਫੇਰੇ ਫਿਰ ਤੁਰ ਕੇ ਆਉਣਾ ਜੀ।
ਅੱਛਾ, ਇਹ ਦੱਸੋ ਤੁਸੀਂ ਖੁਦ ਵੀ ਕਿਸਾਨ ਹੋ?
ਹਾਂਜੀ ਜੀ, ਕਿਸਾਨ ਕੋਲ ਜੀ। ਪੈਲੀ ਆਪਣੀ ਪੂਰੀ ਹੈ, ਪੈਲੀ ਦੇ ਮਗਰ ਆਉਣਾ ਚਾਹੀਦਾ ਜੀ। ਹਾਂਜੀ, ਪੈਲੀ ਹੈਗੀ।
ਜਿਸ ਤਰੀਕੇ ਦੀਆਂ ਮੰਗਾਂ ਨੇ, ਰਾਤ ਮੀਟਿੰਗ ਵੀ ਹੋਈ ਆ ਹਨਾ, ਮੀਟਿੰਗ 'ਚ ਚਲੋ ਇੱਕ ਕਹਿ ਸਕਦੇ ਆ ਕਿ ਥੋੜਾ ਜਿਹਾ ਸਮਾਂ ਸਰਕਾਰ ਦੇ ਵੱਲੋਂ ਵੀ ਮੰਗਿਆ ਗਿਆ ਵਾ ਕਿ 2 ਦਿਨ ਦਾ ਟਾਈਮ ਹਨਾ ਦਿੱਤਾ ਜਾਵੇ, ਤੇ ਪ੍ਰਧਾਨ ਸਾਹਿਬ ਉਹਨਾਂ ਨੇ ਇਧਰੋਂ ਜੋ ਕਿਸਾਨ ਆਗੂ ਨੇ ਉਹਨਾਂ ਨੇ ਵੀ ਕਿਹਾ ਸੀਗਾ ਕਿ ਹਾਂ ਚਲੋ ਅਸੀਂ ਵੀ ਆਪਦੇ ਕਿਸਾਨਾਂ ਨਾਲ ਵਿਚਾਰ ਕਰਾਂਗੇ ਜਾ ਕੇ, ਕਿ ਲੱਗਦਾ ਕਿ ਹੱਲ ਆ ਜਿਹੜਾ ਉਹ ਹੋਏਗਾ ਛੇਤੀ?
ਹਾਂਜੀ ਹਾਂਜੀ।
ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਅੱਛਾ ਜੀ, ਆਹ ਜ਼ਰੂਰ ਤੁਹਾਨੂੰ ਇੱਕ ਵਾਰ ਦੱਸੋ ਤੁਸੀਂ, ਆਹ ਜਿਹੜੀਆਂ ਬੋਤਲਾਂ ਵੀ ਲਗਾਈਆਂ ਹੋਈਆਂ ਨੇ, ਇਹ ਕੀ ਸਿਸਟਮ ਹੈ, ਇਹ ਕਿਉਂ ਲਗਾਈਆਂ ਹੋਈਆਂ?
ਇੱਥੇ ਨਲਕੇ ਹੈਗੇ ਨੇ, ਦਿੱਲੀ ਨਲਕੇ ਨਹੀਂ ਆ। ਜੇ ਹੁਣ ਪਾਣੀ ਚਾਹੀਦਾ ਵਾ, ਇੱਥੇ ਰੱਖਣਾ ਨਾ ਪਾਣੀ ਪੀਣਾ ਤੇ ਚਲੋ ਹੁਣ ਤਾਂ ਪਾਣੀ ਹੈਗੇ ਨੇ। ਜੋ ਪਾਣੀ ਹੁਣ ਇੱਥੋਂ ਫੜ ਕੇ ਪੀਣਾ ਵਾ, ਜਦੋਂ ਪਿਸ਼ਾਬ ਸੂਬ ਕਰਨਾ ਵਾ, ਆਹ ਵੇਖੋ, ਏਦਾਂ ਖੋਲ੍ਹਣਾ ਵਾ ਤੇ ਮਾੜਾ ਜਿਹਾ ਕਰਕੇ ਤੇ ਹੱਥ ਧੋ ਲੈਣੇ ਨਾਲ।
ਪਾਣੀ ਆ ਰਿਹਾ ਵਿੱਚ।
ਹਾਂਜੀ, ਹਾਂਜੀ।
ਹੱਥ ਧੋਣ ਦੇ ਠੀਕ ਹੈ ਜੀ।
ਹੱਥ ਧੋ ਲੈਣੇ, ਹਾਂਜੀ ਜੀ।
ਬਿਲਕੁਲ, ਤਾਂ ਦੇਖੋ ਬਾਈ ਨੇ ਸਾਈਕਲ ਵੀ ਪੂਰਾ ਐਨ ਵਧੀਆ ਢੰਗ ਦੇ ਨਾਲ ਕਹਿ ਸਕਦੇ ਹਾਂ ਕਿ ਤਿਆਰ ਕੀਤਾ ਹੈ। ਅੱਗੇ ਕੈਲੀਅਰ ਲਾਇਆ ਹੋਇਆ ਵਾ, ਨਾਲ ਸ਼ੀਸ਼ੇ ਲਾਏ ਹੋਏ ਨੇ, ਝੰਡਾ ਜਿਹੜਾ ਕਿਸਾਨੀ ਦਾ ਉਹ ਲਾਇਆ ਹੋਇਆ ਵਾ। ਪਿੱਛੇ ਵੀ ਕੋਈ ਸਮਾਨ ਸਮੂਨ ਰੱਖਿਆ ਹੋਇਆ ਜੀ? ਅੱਛਾ, ਪਿੱਛੇ ਕਰਨ ਇੱਕ ਵਾਰ ਪਿੱਛੇ ਵਾਲਾ ਸਮਾਨ ਜ਼ਰੂਰ ਦਿਖਾਓ ਆਪਾਂ, ਤਸਵੀਰਾਂ ਦਿਖਾਓ। ਇਹ ਦੇਖੋ ਬਾਈ ਉਹਨਾਂ ਨੇ ਸਮਾਨ ਆਪਣਾ ਸਾਈਕਲ ਦੇ ਉੱਪਰ ਹੀ ਰੱਖਿਆ ਹੋਇਆ ਵਾ। ਤਾਂ ਬਾਕੀ ਜਿਹੜੇ ਕਿਸਾਨ ਨੇ ਉਹ ਟਰਾਲੀਆਂ ਦੇ ਵਿੱਚ ਪਹੁੰਚੇ ਹੋਏ ਨੇ, ਟਰਾਲੀਆਂ ਦੇ ਵਿੱਚ ਉਹਨਾਂ ਦਾ ਸਮਾਨ ਹੈ, ਕਿਉਂਕਿ ਰਾਤ ਕੱਟਣੀ ਪੈਂਦੀ ਆ। ਤੁਹਾਨੂੰ ਪਤਾ ਹਜੇ ਵੀ ਰਾਤ ਦੇ ਵੇਲੇ ਠੰਡ ਹੁੰਦੀ ਆ, ਤਾਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਦੋਂ ਰਾਤ ਨੂੰ ਸੜਕ ਦੇ ਉੱਪਰ ਰਹਿਣਾ ਪਵੇ, ਇੱਕ ਤਾਂ ਘਰ ਦੇ ਵਿੱਚ ਪੈਣਾ, ਆਪਣੇ ਕਮਰੇ ਦੇ ਵਿੱਚ ਬੈੱਡ ਦੇ ਉੱਪਰ ਪੈਣਾ, ਉਹ ਵੱਖਰੀ ਗੱਲ ਹੁੰਦੀ ਆ, ਪਰ ਜਦੋਂ ਸੜਕ ਦੇ ਉੱਪਰ ਆ ਕੇ ਪੈਣਾ ਹੋਵੇ, ਆਲੇ ਦੁਆਲੇ ਖੇਤ ਹੋਣ ਤੇ ਜਿਸ ਤਰੀਕੇ ਦੀ ਰਾਤ ਤੋਂ ਹਵਾ ਚੱਲ ਰਹੀ ਆ, ਮੌਸਮ ਜਿਸ ਤਰੀਕੇ ਦਾ ਰਾਤ ਤੋਂ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਇਸ ਉਮਰ ਦੇ ਵਿੱਚ ਸੜਕ ਦੇ ਉੱਪਰ ਜਦੋਂ ਪੈਣਾ ਪਵੇ ਤਾਂ ਕਿਸ ਤਰੀਕੇ ਜਿਹੜਾ ਰਹਿਣ ਦੇ ਲਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।